ਤਾਂ ਹੁਣ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਵੀ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ, ਉੱਥੇ ਤੱਕ ਤੁਹਾਨੂੰ ਜਿਹੜਾ ਇਹ ਗੱਡੀਆਂ ਨਜ਼ਰ ਆਉਣ ਵਾਲੀਆਂ, ਤੁਹਾਨੂੰ ਜਿਹੜੇ ਆ ਬੱਸਸ, ਟਰੱਕਸ ਨਜ਼ਰ ਆਉਣ ਵਾਲੇ ਆ, ਕਿਉਂਕਿ ਚੱਕਾ ਜਾਮ ਜਿਹੜਾ ਹੈ ਟਰੱਕ ਯੂਨੀਅਨ ਵੱਲੋਂ ਕੀਤਾ। ਤਸਵੀਰ ਮੇਰਾ ਕੈਮਰਾ ਪਰਸਨ ਰਕੇਸ਼ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਿਹਾ ਵੀ ਕਿਸ ਹਿਸਾਬ ਨਾਲ ਇੱਥੋਂ ਦੀ ਜੇ ਮੈਂ ਗੱਲ ਕਰਦਾ ਫਿਲੌਰ ਤੱਕ, ਇੱਥੇ ਤੱਕ ਹੀ ਜਿਹੜਾ ਇਹ ਚੱਕਾ ਜਾਮ ਕਰਕੇ ਟ੍ਰੈਫਿਕ ਲੱਗਿਆ ਹੋਇਆ। ਤੇ ਨਾਲ ਨਾਲ ਦੇਖ ਸਕਦੇ ਹੋ ਵੀ ਲੋਕ ਕਿਸ ਤਰੀਕੇ ਨਾਲ ਪੈਦਲ ਨਿਕਲਦੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਵੀ ਕਿਸ ਹਿਸਾਬ ਨਾਲ ਲੋਕ ਜਿਹੜੇ ਨੇ ਉਹ ਪੈਦਲ ਨਿਕਲਣੇ ਸ਼ੁਰੂ ਹੋ ਚੁੱਕੇ ਆ, ਜਿਨ੍ਹਾਂ ਨੇ ਆਪਣੇ ਕੰਮਾਂ ਤੇ ਜਾਣਾ, ਜਿਨ੍ਹਾਂ ਨੇ ਕੋਈ ਨਾ ਕੋਈ ਗੱਲ ਕਰਕੇ ਇੱਥੋਂ ਨਿਕਲੇ ਹੋਣਗੇ। ਅਤੇ ਤੁਹਾਨੂੰ ਇਹ ਵੀ ਗੱਲ ਦੱਸ ਦਈਏ, ਕਈ ਲੋਕ ਸਾਨੂੰ ਵਿਆਹ ਤੇ ਜਾਣ ਵਾਲੇ ਵੀ ਮਿਲੇ ਸੀ, ਜਿਨ੍ਹਾਂ ਨੇ ਵਿਆਹ ਅਟੈਂਡ ਕਰਨਾ ਸੀ ਉਹ ਵੀ ਮਿਲੇ ਸੀ ਤੇ ਉਹਨੇ ਵੀ ਇੱਥੇ ਹੀ ਜਿਹੜੇ ਆ ਫਸੇ ਹੋਏ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਹਿਸਾਬ ਨਾਲ ਤੁਹਾਨੂੰ ਜਾਮ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ ਹੋਣਾ। ਵੀ ਆਹ ਤਸਵੀਰ ਰਕੇਸ਼ ਤੁਹਾਨੂੰ ਸਾਂਝੀ ਕਰ ਰਿਹਾ। ਤਸਵੀਰਾਂ ਕਿਉਂ ਸਾਂਝੀਆਂ ਕਰ ਰਹੇ ਹਾਂ? ਵੀ ਘਰ ਤੋਂ ਨਿਕਲਣ ਪਹਿਲਾਂ ਇਹ ਤਸਵੀਰ ਜ਼ਰੂਰ ਦੇਖ ਲਿਓ, ਕਿਤੇ ਤੁਸੀਂ ਵੀ ਨਾ ਫਸੇ ਰਹਿ ਜਿਓ। ਤੇ ਤੁਹਾਨੂੰ ਹੁਣ ਦੱਸਦੇ ਹਾਂ ਵੀ ਇਹ ਧਰਨਾ ਟਰੱਕ ਯੂਨੀਅਨਸ ਵੱਲੋਂ ਲਗਾਇਆ ਗਿਆ। ਟਰੱਕ ਯੂਨੀਅਨਸ ਨੇ ਆਪਣੀਆਂ ਮੰਗਾਂ ਪੂਰੀਆਂ ਕਰਨ ਵਾਸਤੇ ਇਹ ਧਰਨਾ ਲਗਾਇਆ ਸੀ ਅਤੇ ਪਹਿਲਾਂ ਇਸ ਦਾ ਐਲਾਨ ਕੀਤਾ ਸੀ ਵੀ ਅਸੀਂ ਧਰਨਾ ਲਗਾਵਾਂਗੇ। ਜ਼ਰੂਰ ਖਬਰਾਂ ਅਸੀਂ ਵੀ ਚਲਾਈਆਂ, ਪਰ ਲੋਕਾਂ ਦਾ ਕਈ ਵਾਰੀ ਜਾਣ ਦੇ ਵਿੱਚ ਦਿੱਕਤ ਹੋ ਜਾਂਦੀ ਹੈ, ਕਈ ਖਬਰ ਪਹੁੰਚਣ ਦੇ ਵਿੱਚ। ਤਾਂ ਹੁਣ ਦੇਖ ਸਕਦੇ ਹੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਲਗਾਤਾਰ ਕਰਨਾ ਪੈ ਰਿਹਾ, ਵੀ ਕਿਸ ਹਿਸਾਬ ਨਾਲ ਲੋਕ ਪੈਦਲ ਹੀ ਨਿਕਲਣੇ ਸ਼ੁਰੂ ਹੋ ਚੁੱਕੇ ਆ ਤੇ ਕਿਸ ਹਿਸਾਬ ਨਾਲ ਗੱਡੀਆਂ ਜਿਹੜੀਆਂ ਨੇ ਇੱਥੇ ਖੜੀਆਂ ਨੇ। ਇਹ ਤਸਵੀਰ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਦੋਸਤਾਂ ਤੱਕ, ਸਾਰਿਆਂ ਤੱਕ ਸਾਂਝੀ ਕਰ ਦਿਓ। ਤਾਂ ਤੁਹਾਨੂੰ ਦੱਸ ਦਿੰਦੇ ਆ ਵੀ 7 ਮਾਰਚ ਹੈ। ਜੇ ਵੀਡੀਓ ਤੁਹਾਡੇ ਤੱਕ, ਹੋ ਸਕਦਾ ਕਈ ਵਾਰੀ ਬੰਦੇ ਤੱਕ ਵੀਡੀਓ ਲੇਟ ਪਹੁੰਚਦੀ ਹੈ, ਕਿਉਂਕਿ Facebook ਤੇ ਵੀਡੀਓ ਲਗਾਤਾਰ ਸ਼ੇਅਰ ਹੁੰਦੀ ਰਹਿੰਦੀ ਹੈ, ਤਾਂ ਇਹ ਵੀਡੀਓ ਤੁਹਾਡੇ ਤੱਕ ਪਹੁੰਚੇਗੀ। ਤਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹ 7 ਮਾਰਚ ਦੀਆਂ ਤਸਵੀਰਾਂ ਨੇ ਤੇ ਇਹ 7 ਮਾਰਚ ਤੋਂ ਤੁਸੀਂ ਹੁਣ ਅੱਜ ਜੇ ਘਰਾਂ ਤੋਂ ਬਾਹਰ ਨਿਕਲਣ ਦੀ ਸੋਚ ਰਹੇ ਹੋ ਤਾਂ ਆ ਨਾ ਹੋਵੇ ਤੁਸੀਂ ਵੀ ਜਿਹੜੇ ਆ ਇਸ ਪ੍ਰਕਾਰ ਨਾਲ ਰਸ਼ ਦੇ ਵਿੱਚ ਫਸ ਜਾਓ ਤੇ ਤੁਹਾਨੂੰ ਵੀ ਪੈਦਲ ਯਾਤਰਾ ਜਿਹੜੀ ਆ ਕਰਨੀ ਪਵੇ, ਪੈਦਲ ਤੁਹਾਨੂੰ ਨਿਕਲਣਾ ਪਵੇ, ਕਿਉਂਕਿ ਆਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਵੀ ਤੁਹਾਨੂੰ ਵੀ ਇੱਥੇ ਨਾ ਆਈਓ। ਤਾਂ ਹੁਣ ਕਿੱਥੇ ਆ? ਆਹ ਤਸਵੀਰ ਤੁਹਾਨੂੰ ਪਤਾ ਲੱਗ ਗਈ ਹੋਏਗੀ ਵੀ ਸਤਲੁਜ ਦੇ ਪੁਲ ਤੇ ਅਸੀਂ ਮੌਜੂਦ ਆ, ਸਤਲੁਜ ਦੇ ਪੁਲ ਤੇ ਮੌਜੂਦ ਆ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਇਹ ਰਸਤਾ ਜਿਹੜਾ ਹੈ, ਇਹ ਉਹੀ ਰਸਤਾ ਜਿਹੜਾ ਮੈਂ ਗੱਲ ਕਰਦਾ ਵੀ ਫਿਲੌਰ ਤੋਂ ਰਸਤਾ ਜਿਹੜਾ ਹੈ ਲੁਧਿਆਣੇ ਵੱਲ ਨੂੰ ਆਉਂਦਾ। ਤਾਂ ਲੁਧਿਆਣੇ ਵੱਲ ਨੂੰ ਜੇ ਆਉਣ ਦੀ ਸੋਚ ਰਹੇ ਹੋ ਫਿਲੌਰ ਤੋਂ, ਜਾਂ ਤੁਸੀਂ ਲੁਧਿਆਣੇ ਤੋਂ ਫਿਲੌਰ, ਅੰਮ੍ਰਿਤਸਰ, ਕਿਤੇ ਹੋਰ ਜਾਣ ਦੀ ਸੋਚ ਰਹੇ ਹੋ, ਤਾਂ ਇਹ ਰਸਤਾ ਦੇਖ ਸਕਦੇ ਹੋ। ਇਹ ਪੂਰਾ ਰਸਤਾ ਜਿਹੜਾ ਇਹ ਬੰਦ ਹੈ ਤੇ ਇਹ ਵੀ ਲੰਬਾ ਜਾਮ ਜਿਹੜਾ ਹੈ ਉਹ ਲੱਗਿਆ ਹੋਇਆ ਸੀ ਪਿੱਛੇ, ਕਿਉਂਕਿ ਇੱਥੋਂ ਪਿੱਛੋਂ ਗੱਡੀਆਂ ਰੋਕ ਦਿੱਤੀਆਂ ਗਈਆਂ। ਤਾਂ ਇਹ ਤੁਹਾਡੇ ਨਾਲ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ। ਕੱਲ ਵੀ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਦੱਸੀ ਸੀਗੀ ਵੀ ਕਿੱਦਾਂ ਇੱਥੇ ਬੰਦ ਰਹੂਗਾ, ਚੱਕਾ ਜਾਮ ਰਹੂਗਾ। ਜ਼ਰੂਰ ਪੁਲਿਸ ਨੇ ਵੀ ਬਲ ਦਾ ਪ੍ਰਯੋਗ ਕੀਤਾ, ਪਰ ਟਰੱਕ ਯੂਨੀਅਨ ਵਾਲੇ ਨੇ ਆਪਣਾ ਚੱਕਾ ਜਿਹੜਾ ਹੈ ਉਹ ਜਾਮ ਕਰ ਦਿੱਤਾ। ਤਾਂ ਹੁਣ ਦੇਖ ਸਕਦੇ ਹੋ, ਉਧਰੋਂ ਵੀ ਦੇਖ ਸਕਦੇ ਹੋ ਵੀ ਕਿੱਦਾਂ ਰਕੇਸ਼ ਲਗਾਤਾਰ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਿਹਾ ਵੀ ਉੱਥੋਂ ਹੀ ਲੋਕ ਪੈਦਲ ਨਿਕਲਣੇ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦਾ ਮਤਲਬ ਹੈ ਵੈ ਵੀ ਘਰਾਂ ਤੋਂ ਨਿਕਲਣ ਤੋਂ ਪਹਿਲਾਂ ਇਹ ਤਸਵੀਰਾਂ ਜ਼ਰੂਰ ਦੇਖਣਾ, ਵੀ ਇਹ ਨਾ ਹੋਵੇ ਤੁਸੀਂ ਵੀ ਇੱਥੇ ਆ ਕੇ ਫਸ ਜਾਓ। ਤਾਂ ਬਾਰ-ਬਾਰ ਕਹਿ ਰਿਹਾ ਵੀ 7 ਮਾਰਚ 4 ਵਜੇ ਤੱਕ ਇਹ ਧਰਨਾ ਇਸੇ ਪ੍ਰਕਾਰ ਨਾਲ ਰਹੇਗਾ। ਇਹ ਨਾ ਹੋਵੇ ਵੀ ਤੁਹਾਡੇ ਤੱਕ ਜਾਣਕਾਰੀ ਗਲਤ ਪਹੁੰਚ ਜਾਏ, ਤੁਸੀਂ ਲੇਟ ਨਿਕਲੋ। ਪਰ ਇਹ ਵੀ ਤੁਹਾਨੂੰ ਦੱਸ ਦਈਏ ਵੀ 4 ਵਜੇ ਤੋਂ ਬਾਅਦ ਵੀ ਤੁਸੀਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ 4 ਵਜੇ ਤੋਂ ਬਾਅਦ ਵੀ ਤੁਹਾਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿੰਨਾ ਜ਼ਿਆਦਾ ਟ੍ਰੈਫਿਕ ਹੈ, ਇਹ ਮੈਂ ਹੁਣ ਤਸਵੀਰ ਦਿਖਾ ਰਿਹਾ ਤੁਹਾਨੂੰ ਵੀ ਜਿੰਨਾ ਜ਼ਿਆਦਾ ਟ੍ਰੈਫਿਕ ਹੈ ਵੀ ਇਹ ਇੰਨੀ ਜਲਦੀ ਨਿਕਲਣ ਵਾਲਾ ਨਹੀਂ ਹੈ। ਜੇ 4 ਵਜੇ ਵੀ ਖੋਲ੍ਹਦੇ ਨੇ ਤਾਂ ਟ੍ਰੈਫਿਕ ਲਗਭਗ 6 ਵਜੇ ਤੋਂ ਪਹਿਲਾਂ ਜਿਹੜਾ ਇਹ ਟ੍ਰੈਫਿਕ ਨਹੀਂ ਨਿਕਲਣ ਵਾਲਾ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਪਡੇਟ ਤੁਹਾਨੂੰ ਇਹ ਦੇ ਰਹੇ ਹਾਂ ਵੀ ਆ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰ ਵੀ ਕਿੱਥੇ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਇਹ ਸਾਂਝੀ ਕਰ ਦਿਓ। ਤਾਂ ਹੁਣ ਦੱਸਦੇ ਹਾਂ ਵੀ ਟਰੱਕ ਯੂਨੀਅਨਸ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਕਰਕੇ ਇਹ ਧਰਨਾ ਜਿਹੜਾ ਲਗਾਇਆ ਤੇ ਹੋਰ ਵੀ ਜਥੇਬੰਦੀਆਂ ਉਹਨਾਂ ਦੇ ਨਾਲ ਆ ਕੇ ਰਲੀਆਂ ਸੀ। ਜ਼ਰੂਰ ਸਵੇਰੇ ਤਸਵੀਰਾਂ ਦੇਖ ਕੇ ਇੱਕ ਵਾਰੀ ਲੱਗਦਾ ਸੀ ਵੀ ਇਹ ਚੱਕਾ ਜਿਹੜਾ ਹੈ ਜਾਮ ਨਹੀਂ ਹੋਣ ਵਾਲਾ, ਪਰ ਤੁਹਾਡੇ ਨਾਲ ਉਹ ਵੀ ਤਸਵੀਰ ਸਾਂਝੀ ਕੀਤੀ ਸੀ ਵੀ ਕਿਸ ਹਿਸਾਬ ਨਾਲ ਚੱਕਾ ਜਾਮ ਜਿਹੜਾ ਹੋਇਆ ਸੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ। ਤਾਂ ਇੱਥੋਂ ਜੇ ਤੁਸੀਂ ਲੁਧਿਆਣੇ ਤੋਂ ਫਿਲੌਰ ਜਾਣ ਦੀ ਸੋਚ ਰਹੇ ਹੋ, ਫਿਲੌਰ ਤੋਂ ਬਾਅਦ ਫਗਵਾੜੇ, ਫਗਵਾੜੇ ਜਲੰਧਰ ਜਾਣ ਦੀ ਸੋਚ ਰਹੇ ਹੋ ਜਾਂ ਅੰਮ੍ਰਿਤਸਰ ਲੁਧਿਆਣਾ ਤੋਂ ਜਾਣ ਦੀ ਸੋਚ ਰਹੇ ਹੋ, ਤਾਂ ਘਰਾਂ ਚੋਂ ਬਾਹਰ ਨਾ ਨਿਕਲਿਓ, ਨਾ ਜਾਈਓ। ਇਹ ਨਾ ਹੋਵੇ ਤੁਹਾਨੂੰ ਵੀ ਜਿਹੜਾ ਹੈ ਉਹ ਸਾਹਮਣਾ ਕਰਨਾ ਪਵੇ ਟ੍ਰੈਫਿਕ ਦਾ, ਵੀ ਕਿਸ ਪ੍ਰਕਾਰ ਨਾਲ ਲੋਕ ਜਿਹੜੇ ਆ ਪੈਦਲ ਨਿਕਲ ਰਹੇ ਆ। ਲੋਕਾਂ ਨੇ ਆਪਣੀ ਗੱਡੀਆਂ ਤੱਕ ਇੱਥੇ ਛੱਡਤੀਆਂ, ਗੱਡੀਆਂ ਦੇ ਵਿੱਚੋਂ ਲੋਕ ਬਾਹਰ ਨਿਕਲ ਕੇ ਪੈਦਲ ਨਿਕਲਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਵੀ ਗੱਲ ਹੈ ਵੀ ਜਿਹੜੇ ਲੋਕੀ ਗੱਡੀਆਂ ਦੇ ਵਿੱਚ ਵੀ ਸਵਾਰ ਹੈ ਉਹ ਵੀ ਬਾਹਰ ਆ ਚੁੱਕੇ ਹੋਏ ਨੇ, ਵੀ ਕਿੰਨੀ ਕੁ ਦੇਰ ਗੱਡੀਆਂ ਖੜਾ ਕੇ ਰੱਖਣਗੇ, ਉਹ ਵੀ ਬਾਹਰ ਆ ਕੇ ਜਿਹੜੇ ਹੈ। ਤਾਂ ਤੁਹਾਨੂੰ ਇਹ ਗੱਲ ਦੱਸ ਦਈਏ ਵੀ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸਾਡੇ ਨਾਲ ਇੱਥੇ ਬਹੁਤ ਔਖਾ ਹੈ, ਕਿਉਂਕਿ ਕਈ ਵਾਰੀ ਧਰਨਾ ਪ੍ਰਦਰਸ਼ਨ ਲੱਗਦੇ ਨੇ ਤਾਂ ਸਾਨੂੰ ਜਿਹੜਾ ਔਖਾਈਆਂ ਦਾ ਸਾਹਮਣਾ ਕਰਨਾ ਪੈਂਦਾ, ਅਸੀਂ ਜਿਹੜੇ ਆ ਉਹ ਬਹੁਤ ਔਖੇ ਜਿਹੜੇ ਆ ਹੋ ਜਾਂਦੇ ਆ।